ਦੀਵਾਨ ਟੋਡਰਮਲ ਜੀ ਦੀ ਹਵੇਲੀ ਦੇਖੋ ਜੀ, ਫਿਰ ਕਰੋ ਦਰਸ਼ਨ। ਬੜੀ ਪਵਿੱਤਰ ਤੇ ਸਭ ਤੋਂ ਮਹਿੰਗੀ ਵਰਲਡ ਦੀ ਜਗ੍ਹਾ। ਲਓ ਜੀ, ਕਰੋ ਦਰਸ਼ਨ। ਉਸਾਰੀ ਦਾ ਕੰਮ ਚੱਲ ਰਿਹਾ, ਮੈਨੂੰ ਲੱਗਦਾ ਵੀ ਇੱਥੇ ਵਧੀਆ ਉਸਾਰੀ ਹੋ ਜਾਊਗੀ, ਦੁਬਾਰਾ ਤੋਂ ਰਿਕਵਰ ਹੋ ਜੂ ਮੇਰੇ ਖਿਆਲ 'ਚ। ਦੇਖੋ ਯਾਦਗਾਰ ਗੇਟ, ਕੌਣ ਕੌਣ ਲੰਘਿਆ ਹੋਣਾ ਇੱਥੋਂ ਦੀ, ਕਿੰਨੀ ਸੋਹਣੀ ਜਗ੍ਹਾ। ਕਿੰਨਾ ਪੁਰਾਣਾ ਲੋਹਾ ਪਿਆ ਹੋਇਆ ਇਹਦੇ ਵਿੱਚ, ਕਿੰਨਾ ਪੁਰਾਣਾ ਝੂਲਾ ਲੱਗਿਆ ਹੋਇਆ, ਹਾਲੇ ਤੱਕ ਖੜਾ ਹੈ। ਤੇ ਉਹ ਕਿੰਨਾ ਪੁਰਾਣਾ ਝੂਲਾ ਲੱਗਿਆ ਹੋਇਆ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਨਾਲ ਦੀ ਨਾਲ। ਦੇਖੋ ਜੀ, ਇਹ ਨਾ ਗਿਰਨ ਦੇ ਕਾਰਨ ਇਹ ਸਪੋਰਟਾਂ ਲੱਗੀਆਂ ਹੋਈਆਂ ਲੋਕ, ਤੇ ਇਹ ਵੀ ਗਿਰਨ ਦੇ ਕਾਰਨ ਵੀ ਗਿਰ ਨਾ ਜਾਣ ਕਿਤੇ, ਇਹਦੇ ਕਰਕੇ ਇਹ ਲੋਕ ਕੀਤੇ ਹੋਏ ਆ, ਸਰੀਆ ਲੱਗਿਆ ਹੋਇਆ। ਦੇਖੋ ਕਿੰਨੀ ਸੰਭਾਲ ਰੱਖੀ, ਜੇ ਪਹਿਲਾਂ ਸੰਭਾਲ ਰੱਖੀ ਜਾਂਦੀ ਪ੍ਰਸ਼ਾਸਨ ਵੱਲੋਂ ਤਾਂ ਇੰਨਾ ਕੁਝ ਤਾਂ ਹੋਣਾ ਹੀ ਨਹੀਂ ਸੀਗਾ। ਬਹੁਤ ਸੋਹਣੀ ਜਗ੍ਹਾ ਸੀਗੀ ਅਤੇ ਬਹੁਤ ਧਾਰਮਿਕ ਸਥਾਨ ਅਤੇ ਇਤਿਹਾਸਿਕ ਜਗ੍ਹਾ ਬਣੀ ਇਹ। ਅੱਗੇ ਚਲੋ ਫਿਰ ਵੀ ਧਿਆਨ ਦਿੱਤਾ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ ਕਮੇਟੀ ਨੇ, ਤਾਂ ਬਚ ਜੂ। ਬਹੁਤ ਸੋਹਣਾ ਕੰਮ ਕਰਵਾਇਆ। ਇਹਨਾਂ ਨਾਲ ਯਾਦਾਂ ਜੁੜੀਆਂ ਹੋਈਆਂ ਨੇ, ਪਤਾ ਨਹੀਂ ਕੌਣ ਕੌਣ ਇੱਥੇ ਆਏ ਹੋਣਗੇ। ਦੇਖੋ ਬਹੁਤ ਸੋਹਣੀ ਜਗ੍ਹਾ, ਦੀਵਾਰਾਂ ਜਿਹੜੇ ਹਿਸਾਬ ਨਾਲ ਵਧੀਆ ਵੈਸੇ ਪਈਆਂ ਸੀ, ਦੇਖਿਆ ਜਾਵੇ ਧਿਆਨ ਨਾਲ ਵੀ ਇਹ ਇੰਨੀ ਜ਼ਿਆਦਾ ਕਿੱਦਾਂ ਚੂਨੇ 'ਚ ਬਣਾਈ ਹੋਈ ਸੀ ਵੀ ਹਲੇ ਤੱਕ ਉੱਦਾਂ ਹੀ ਖੜ੍ਹੇ, ਲੈਂਟਰ ਲੂੰਟਰ ਸਾਰਾ ਕੁਛ ਉੱਦਾਂ ਹੀ ਖੜ੍ਹਾ। ਇਹ ਤਾਂ ਜਦੋਂ ਤੱਕ ਚੱਲਿਆ ਸੀਗਾ, ਬੰਦ ਹੋਇਆ ਉਸ ਤਾਂ, ਨਹੀਂ ਤਾਂ ਖੰਡਰ ਪਿਆ ਸੀਗਾ ਤਾਂ ਢਾਹ ਢੇਰੀ ਹੋ ਗਿਆ, ਨਹੀਂ ਤਾਂ ਇਹ ਉੱਦਾਂ ਹੀ ਮਤਲਬ ਰਹਿਣਾ ਸੀਗਾ ਅਤੇ ਨਹੀਂ ਤਾਂ ਚੱਲੀ ਜਾਣਾ ਸੀ, ਬਹੁਤ ਟਾਈਮ ਚੱਲਣਾ ਸੀ ਇਹਨੇ।
ਬਹੁਤ ਮਜ਼ਬੂਤ ਕੰਧਾਂ ਨੇਗੀਆਂ। ਪਤਾ ਨਹੀਂ ਕੌਣ ਵਿਚਾਰੇ ਫਿਰੇ ਹੋਣਗੇ ਇੱਥੇ, ਕਿਹੜੇ ਰਹਿੰਦੇ ਹੋਣੇ ਆ। ਬੜਾ ਸੋਹਣਾ ਆਰਕੀਟੈਕਟ ਆਰਕੀਟੈਕਚਰ ਬਣਿਆ ਹੋਇਆ, ਬਹੁਤ ਸੋਹਣਾ। ਦੇਖੋ ਕੰਧਾਂ ਦੇਖੋ, ਕਿੱਡਾ ਵਧੀਆ ਇਹ ਜਿਹੜਾ ਢੂਲਾ ਬਣਿਆ ਹੋਇਆ ਇਹਦਾ। ਬਹੁਤ ਸੋਹਣੀ ਜਗ੍ਹਾ, ਦੇਖੋ ਜੀ, ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ। ਹੁਣ ਅੰਦਰ ਵੀ ਦਿਖਾ ਦਿੰਨੇ ਆ। ਦੇਖੋ, ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ। ਦੇਖੋ, ਰਸੋਈ ਸੀਗੀ ਕਿਸ ਟਾਈਮ, ਇਹ ਰਸੋਈ ਹੈ। ਦੇਖੋ ਜੀ ਧਿਆਨ ਨਾਲ, ਰਸੋਈ ਬਣੀ ਹੋਈ ਹੈ, ਠੀਕ ਹੈ, ਖੁੱਲ੍ਹੀ ਖੁੱਲ੍ਹੀ ਰਸੋਈ ਸੀਗੀ। ਤੇ ਹੋਰ ਦੇਖਦੇ ਆ, ਇੱਧਰ ਵੀ ਹੈਗਾ ਕੁਛ। ਇਹ ਸੀ ਰਾਹਦਾਰੀ ਵਗੈਰਾ ਵਾਂਗੂ ਬਣੀ ਹੋਈ ਹੈਗੀ ਆ। ਇਹ ਬਣੀਆਂ ਮਤਲਬ ਇੱਦਾਂ ਦੇ ਮਾਹੌਲ ਬਣਦੇ ਸੀ ਪਹਿਲਾਂ ਵੀ, ਮਤਲਬ ਜਿੱਦਾਂ ਕੋਈ ਇੱਥੇ ਕੋਈ ਚੋਰ ਚਪੱਕਾ ਕੋਈ ਵੀ ਮਤਲਬ ਬੰਦਾ ਚੋਰ ਚੂਰ ਨਹੀਂ ਸੀ ਆ ਸਕਦੇ, ਜੇ ਕਿੱਦਾਂ ਕੋਈ ਹਮਲਾ ਹੁਮਲਾ ਹੁੰਦਾ ਸੀਗਾ। ਇਹ ਗੁਪਤੀ ਰਸਤੇ ਬਣੇ ਹੋਏ ਸੀਗੇ ਵੀ ਬੰਦਾ ਉਲਝੇ ਜਾਂਦਾ ਸੀਗਾ। ਅੱਗੇ ਦੇਖਦੇ ਹਾਂ ਆਪਾਂ। ਇਹ ਸੀਗਾ ਚੁੱਲ੍ਹੇ ਵਾਲੀ ਜਗ੍ਹਾ ਇੱਥੇ। ਆਹ ਦੇਖੋ, ਇਹ 'ਚ ਧੂੰਆਂ ਜਾਣ ਨੂੰ ਬਾਹਰ ਛੱਤ ਵਿੱਚ ਧੂੰਆਂ ਵਾਲੀ। ਆਹ ਦੇਖੋ, ਚਿਮਨੀ ਬਣੀ ਹੋਈ ਸੀ, ਜਿੱਦਾਂ ਆਪਣੇ ਘਰਾਂ 'ਚ ਬਣਾਉਂਦੇ ਹਾਂ ਆਪਾਂ ਅੱਜ ਕੱਲ੍ਹ। ਇਹ ਦੇਖੋ, ਪਾਣੀ ਵਾਲਾ ਸੀਗਾ ਕੁੰਡ ਬਣਿਆ ਹੋਇਆ। ਇੱਧਰ ਵੀ ਪਿੱਛੇ ਕੰਮ ਚੱਲ ਰਿਹਾ। ਦੇਖੋ ਕਿੱਡਾ ਤਕੜਾ ਆਰਕੀਟੈਕਟ ਸੀਗਾ ਇਹਦਾ। ਦੇਖੋ, ਇੱਧਰ ਵੀ ਵੈਸੇ ਕੰਮ ਚੱਲ ਰਿਹਾ ਹੁਣ ਵੀ ਲਾ ਸੰਗਤਾਂ ਵਾਸਤੇ ਦੇਖਣ ਵਾਸਤੇ ਵਧੀਆ ਬਣ ਰਿਹਾ। ਚਲੋ, ਬਹੁਤ ਵਧੀਆ ਕੰਮ ਬਣ ਰਿਹਾ। ਇਹ ਦੇਖੋ ਵੀ ਮਤਲਬ ਬਹੁਤ ਵਧੀਆ ਆਰਕੀਟੈਕਚਰ ਬਣਿਆ ਹੋਇਆ। ਕੰਧਾਂ ਵੀ ਉਹ ਦੇਖੋ, ਸਾਰਾ ਕੁਛ ਉੱਦਾਂ ਹੀ ਖੜਿਆ ਹੋਇਆ। ਚਲੋ ਬਾਹਰ ਦਿਖਾਉਂਦੇ ਹਾਂ। ਬਹੁਤ ਸੋਹਣਾ ਮਾਹੌਲ ਦੇਖੋ, ਕਿੰਨਾ ਸੋਹਣਾ, ਕਿੱਡਾ ਵਧੀਆ ਜਗ੍ਹਾ ਬਣੀ ਹੋਈ ਹੈ। ਦੇਖੋ, ਉਹ ਦੇਖੋ, ਇੱਧਰ ਵੀ ਹੈਗਾ ਸੀ ਕੁਛ ਬਣਿਆ ਹੋਇਆ। ਸਮੇਂ ਦੇ ਨਾਲ ਢੇਰ ਢੇਰੀ ਹੋ ਗਿਆ ਇਹ। ਬਾਕੀ ਦੇਖੋ ਅੱਗੇ ਕੀ ਬਣਦਾ ਇੱਥੇ। ਵਧੀਆ ਵਧੀਆ ਬਣਿਆ, ਇਹ ਵੀ ਢਾਹ ਢੇਰੀ ਹੋ ਗਿਆ।
ਕਦੇ ਹਿੰਮਤ ਕੰਧ ਕਦੇ ਸਰਹੰਦ ਨੀ ਗੱਡੀਆਂ ਨਿੱਕੀਆਂ ਨਿੱਕੀਆਂ ਇੱਟਾਂ।
ਦੇਖੋ ਜੀ ਕਿੱਡਾ ਸੋਹਣਾ ਆਰਕੀਟੈਕਟਰ ਬਣਿਆ ਹੋਇਆ ਹੈ। ਬਹੁਤ ਵਧੀਆ ਜਗ੍ਹਾ, ਜਦੋਂ ਵੀ ਆਓ ਤਾਂ ਘੁੰਮ ਕੇ ਜ਼ਰੂਰ ਜਾਇਓ। ਬਹੁਤ ਸੋਹਣੀ ਜਗ੍ਹਾ ਹੈ, ਬਹੁਤ ਸੋਹਣੀ ਜਗ੍ਹਾ। ਦੁਨੀਆ ਦੀ, ਵਰਲਡ ਦੀ ਸਭ ਤੋਂ ਮਹਿੰਗੀ ਜਗ੍ਹਾ ਦਾ ਮਾਲਕ ਸੀਗਾ, ਜਿਨ੍ਹਾਂ ਨੇ ਇੰਨੇ ਸਿੱਕੇ ਵਸਾ ਕੇ ਦੀਵਾਨ ਟੋਡਰਮਲ ਜੀ ਨੇ ਜਗ੍ਹਾ ਇਹ ਢਹਿ ਢੇਰੀ ਵੀ ਹੋ ਗਈ, ਸਾਂਭੀ ਨਹੀਂ ਕਿਸੇ ਨੇ।